ਅੰਮ੍ਰਿਤਸਰ ਵਿੱਚ ਚੋਰਾਂ ਦੇ ਹੌਸਲੇ ਦਿਨੋ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਚੋਰਾਂ ਵੱਲੋਂ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਹਨ। ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਅੰਮ੍ਰਿਤਸਰ ਦੇ ਲੜੇ ਬਾਜ਼ਾਰ ਵਿੱਚ ਦੇਖਣ ਨੂੰ ਮਿਲਿਆ, ਜਿਸ ਵਿੱਚ ਦੋ ਬੁਲਟ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਇੱਕ ਮੋਬਾਈਲ ਦੀ ਦੁਕਾਨ ਤੋਂ ਸੈਲਫੀ ਲੈਣ ਦੇ ਬਹਾਨੇ ਮੋਬਾਈਲ ਲੈ ਕੇ ਫਰਾਰ ਹੋ ਗਏ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ।
ਕੀ ਨਾਮ ਤੁਹਾਡਾ ਜੀ?
ਜੀ, ਮੇਰਾ ਨਾਮ ਗੋਰਾ ਵਾ, ਗੁਰੂ ਨਾਨਕ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਆ।
ਹਾਂ, ਕੀ ਹੋਇਆ ਸਾਰਾ ਮਸਲਾ?
ਇਹੀ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਸੀਗਾ, ਦੁਕਾਨਾਂ ਸਾਰੀਆਂ ਲੱਗਦੀਆਂ ਪਈਆਂ ਸੀ, ਸਾਨੂੰ ਪਤਾ ਹੀ ਨਹੀਂ ਇਸ ਤਰ੍ਹਾਂ ਕਸਟਮਰ ਇਹਨਾਂ ਕੋਲ ਆਇਆ ਵਾ। ਪਹਿਲੇ ਵੇਖ ਕੇ ਚਲਾ ਗਿਆ ਜਾਣ ਕੇ ਬਹਾਨੇ ਸਿਰ, ਦੁਬਾਰਾ ਫੇਰ ਆਵਾਂਗਾ। ਉਹਦਾ ਲੜਕਾ ਬਾਹਰ ਖੜਾ ਸੀ, ਪਹਿਲੇ ਇੱਕ ਵਾਰੀ ਵੇਖ ਗਿਆ, ਦੁਬਾਰਾ ਫੇਰ ਆਇਆ ਕਿ ਜਿਹੜਾ ਮੈਂ ਫੋਨ ਦੇਖਿਆ ਦਿਖਾਓ। ਉਹਨੇ ਫਿਰ ਫੋਨ ਇਹਨਾਂ ਨੇ ਦਿਖਾਇਆ ਤੇ ਉਹਦਾ ਦੂਸਰਾ ਲੜਕਾ ਵੀ ਬਾਹਰ ਬੁਲਟ ਸਟਾਰਟ 'ਤੇ ਹੀ ਸੀਗਾ। ਉਹ ਬਹਾਨੇ ਸਿਰ ਫੋਟੋ ਕਲੈਰਿਟੀ ਚੈੱਕ ਕਰਦਾ ਕਰਦਾ ਬਾਹਰ ਚਲਾ ਗਿਆ ਕਿ ਹੁਣ ਆਪਣੇ ਲੜਕੇ ਨੂੰ ਦਿਖਾ ਲਾਂ। ਉਹਨੇ ਬੁਲਟ ਸਟਾਰਟ ਕੀਤਾ ਸੀਗਾ ਤੇ ਬੁਲਟ ਸਟਾਰਟ 'ਤੇ ਬੈਠ ਕੇ ਉਹ ਦੋਵੇਂ ਚਲੇ ਗਏ। ਤੇ ਪਲੇਟ ਦਾ ਕੋਈ ਨੰਬਰ ਵਗੈਰਾ ਨਹੀਂ, ਆਪਾਂ ਨੇ ਤੇ ਵੇਖਿਆ ਸੀ, ਪਲੇਟ ਵੈਰੀਫਿਕੇਸ਼ਨ ਕਰੀ ਇੱਕ ਵਾਰ। ਉਹਨਾਂ ਨੇ ਲਿਫਾਫਾ ਰੱਖਿਆ ਸੀ ਕਿ ਪਲੇਟ ਕਵਰ ਕੀਤੀ ਸੀਗੀ ਕਿ ਕਿ ਕਿਸੇ ਨੂੰ ਆਵੇ ਹੀ ਨਾ।
ਤੇ ਅਹ, ਕਿਹੜਾ ਬਾਜ਼ਾਰ ਆ ਪੈਂਦਾ ਵਾ?
ਇਹ ਗੁਰੂ ਨਾਨਕ ਮਾਰਕੀਟ ਹੈ ਜੀ। ਹਾਂਜੀ, ਲੰਡਾ ਬਾਜ਼ਾਰ, ਗੁਰੂ ਨਾਨਕ ਮਾਰਕੀਟ, ਲੰਡਾ ਬਾਜ਼ਾਰ, ਸਾਡੀ ਗੁਰੂ ਨਾਨਕ ਮਾਰਕੀਟ ਹੈ।
ਮਸ਼ਹੂਰ। ਠੀਕ, ਓਕੇ।
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ, ਥਿੰਦ ਮੋਬਾਈਲ ਸ਼ੋਪ।
ਦੁਕਾਨ ਦਾ ਕੀ ਨਾਮ? ਕੀ ਹੋਇਆ ਸਾਰਾ ਮਸਲਾ?
ਉਹ ਇਸ ਤਰ੍ਹਾਂ ਜੀ, ਸਵੇਰੇ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਸੀ ਅਤੇ ਦੋ ਲੜਕੇ ਇਸ ਤਰ੍ਹਾਂ ਆਏ ਵੀ ਫੋਨ ਦਿਖਾਓ। ਰੈਗੂਲਰ ਜਿਸ ਤਰ੍ਹਾਂ ਕਸਟਮਰ ਆਉਂਦਾ, ਆਪਾਂ ਫੋਨ ਦਿਖਾਇਆ ਉਹਨਾਂ ਨੂੰ। ਬਾਹਰ ਇੱਕ ਲੜਕਾ ਨਾਲ ਸੀ ਮੋਟਰਸਾਈਕਲ ਦੇ ਉੱਤੇ, ਉਹਦੇ ਵੱਲ ਧਿਆਨ ਨਹੀਂ ਕੀਤਾ ਇਹਨਾਂ ਨੇ, ਜਿਹੜੇ ਮੁੰਡੇ ਫੋਨ ਦਿਖਾ ਰਹੇ ਸੀ। ਫੋਨ ਦਿਖਾਇਆ, ਚੈੱਕ ਕਰਦੇ ਕਰਦੇ ਕਹਿੰਦਾ ਡੱਬਾ ਦਿਓ, ਡੱਬਾ ਦਿਖਾ ਦਿੱਤਾ। ਸਾਰਾ ਚੈੱਕ ਚੁੱਕ ਕਰਕੇ ਉਹਨੇ ਕੈਮਰਾ ਕੁਮਰਾ ਚੈੱਕ ਕਰਨ ਲੱਗ ਪਿਆ। ਨਾਲ ਜਿਹੜਾ ਲੜਕਾ ਸੀ, ਉਹਨੇ ਮੋਟਰਸਾਈਕਲ ਸਟਾਰਟ ਰੱਖਿਆ ਸੀ, ਇਸ ਗੱਲ ਦੀ ਉਹਨਾਂ ਨੂੰ ਪਤਾ ਨਹੀਂ ਸੀ ਅਤੇ ਉਹ ਬਾਹਰ ਉਹਨੂੰ ਕੈਮਰਾ ਚੈੱਕ ਕਰਾਉਣ ਗਿਆ ਅਤੇ ਬਸ ਮੋਟਰਸਾਈਕਲ 'ਤੇ ਬਹਿ ਕੇ ਦੋਨੋਂ ਨਿਕਲ ਗਏ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸੀ ਸੀ ਟੀ ਵੀ ਕੈਮਰਾ ਲੱਗਾ ਸੀ, ਉਹ 'ਚ ਸਾਰੀ ਸ਼ੂਟ ਹੋ ਗਿਆ।
ਦੇਖੋ, ਪੁਲਿਸ ਨੂੰ ਦਿੱਤੀ ਕੰਪਲੇਂਟ?
ਪੁਲਿਸ ਨੂੰ ਰਿਪੋਰਟ ਦੇ ਦਿੱਤੀ, ਉਹਨਾਂ ਨੇ ਕਹਿੰਦੇ ਸੀ ਆਪਾਂ ਆਪਣੀ ਕਾਰਵਾਈ ਜੋ ਵੀ ਹੈ ਬਣਦੀ ਕਰਾਂਗੇ।
ਜਿਹੜਾ ਮੋਬਾਈਲ ਚੋਰੀ ਹੋਇਆ ਵਾ, ਉਹਦਾ ਕੀ ਸਾਰਾ ਮਸਲਾ ਹੈਗਾ?
ਜੋ ਲੰਡੇ ਬਾਜ਼ਾਰ 'ਚ ਜੋ ਆਪਣੇ ਇਤਲਾਹ ਮਿਲੀ ਆ ਚੌਂਕੀ ਇੰਚਾਰਜ ਸਰਕਟ ਹਾਊਸ ਨੂੰ, ਉਹਦੇ ਸੰਬੰਧੀ ਜੋ ਬਣ- ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਾਰੀ ਡਿਟੇਲ ਫੁਟੇਜ ਦੇਖ ਕੇ ਜੋ ਵੀ ਅਸਲ ਮੁਲਜ਼ਮ ਉਹਨੂੰ ਕਾਬੂ ਕੀਤਾ ਜਾਊਗਾ।
ਅਹ ਮੋਬਾਈਲ ਮੋਬਾਈਲ ਇੱਕ ਹੀ ਕਹਿੰਦੇ ਸੀ ਲੈ ਗਏ ਕਿ ਕਿੰਨੇ ਮੋਬਾਈਲ?
ਇਹਦੇ ਬਾਰੇ ਜੇ ਕਲੀਅਰ ਨਹੀਂ ਆ ਸਾਰਾ, ਆਪਾਂ ਜਦੋਂ ਸਾਰੀ ਪੜਤਾਲ ਕਰਕੇ ਚੌਂਕੀ ਇੰਚਾਰਜ ਸਰਕਟ ਹਾਊਸ ਇਸ ਸੰਬੰਧੀ ਕਰ ਰਹੇ ਆ, ਤੇ ਮੈਂ ਖੁਦ ਵੀ ਇਹਦੇ ਬਾਰੇ ਪੜਤਾਲ ਕਰਾਂਗਾ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।